ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 5994 ਸੰਬੰਧੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ETT 5994 ਤੇ ਨਵਾਂ ਕੇਸ ਲੱਗ ਚੁੱਕਿਆ ਹੈ ਜੀ, ਤੁਹਾਨੂੰ ਸਾਰਿਆਂ ਨੂੰ ਇਸ ਬਾਰੇ ਪਤਾ ਹੋਏਗਾ। ਗੱਲ ਕਰ ਲਈ ਪੇਪਰ ਬੀ ਦੀ ਕਿ ਪੇਪਰ ਬੀ ਵੀ ਚੈਲੰਜ ਕੀਤਾ ਗਿਆ, ਦੁਬਾਰਾ ਪੇਪਰ ਬੀ ਹੋਵੇਗਾ ਜਾਂ ਨਹੀਂ। ਜਿਸ ਹਿਸਾਬ ਨਾਲ ਨਵਾਂ ਕੇਸ ਲੱਗਿਆ ਹੈ, ਬਹੁਤ ਸਾਰੇ ਕੈਂਡੀਡੇਟਸ ਦੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਮੈਸੇਜ ਆਏ ਹੋਏ ਸਨ ਕਿ ਮੈਡਮ, ਹੁਣ ਭਰਤੀ ਇਹ ਸੇਫ ਹੈ ਜਾਂ ਨਹੀਂ, ਭਰਤੀ ਕੰਪਲੀਟ ਹੋਏਗੀ ਵੀ ਜਾਂ ਨਹੀਂ, ਜਿਹੜਾ paper A the syllabus ਹੈ ਉਹ ਦੁਬਾਰਾ ਜਾਰੀ ਹੋਏਗਾ ਅਤੇ ਇਸ ਦੇ ਰਿਲੇਟਿਡ ਜਿਹੜੀ ਰਿਵਿਊ ਪਟੀਸ਼ਨ ਹੈ ਉਹਦਾ ਇਸ ਭਰਤੀ 'ਤੇ ਕੀ ਅਸਰ ਹੋਏਗਾ। ਤਾਂ ਤੁਹਾਡੇ ਇਹਨਾਂ ਸਾਰੇ ਡਾਊਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਜੇ ਤੁਸੀਂ ਕੇਸ ਨੂੰ ਧਿਆਨ ਨਾਲ ਦੇਖੋ ਤੇ ਸਮਝੋ, ਤੁਹਾਨੂੰ ਪਤਾ ਹੋਏਗਾ ਕਿ ਜਿਹੜਾ ਇਹ ਕੇਸ ਲਗਾਇਆ ਗਿਆ ਨਵਾਂ ਕੇਸ, ਇਹ ਸਿਰਫ ਔਰ ਸਿਰਫ paper A ਦੇ ਰਿਲੇਟਿਡ ਹੈ, ਠੀਕ ਹੈ। ਪੇਪਰ ਬੀ ਨਾਲ ਇਹਦਾ ਕੋਈ ਵੀ ਜਿਹੜਾ ਲਿੰਕ ਹੈ ਉਹ ਨਹੀਂ ਹੈਗਾ। paper A ਦਾ ਜਿਹੜਾ syllabus ਜਾਰੀ ਕੀਤਾ ਗਿਆ ਸੀ, ਜਿਸ ਦਾ ਕਿ ਹੁਣ ਨੈਕਸਟ ਮੰਥ ਐਗਜ਼ਾਮ ਕੰਡਕਟ ਕਰਾਇਆ ਜਾਣਾ ਸੀ, ਠੀਕ ਹੈ, ਜੁਲਾਈ ਦੇ ਵਿੱਚ, ਉਹਦਾ ਜਿਹੜਾ syllabus ਜਾਰੀ ਕੀਤਾ ਗਿਆ ਸੀ ਦੁਬਾਰਾ ਤੋਂ, ਉਸ syllabus ਨੂੰ ਜਿਹੜਾ ਚੈਲੰਜ ਕੀਤਾ ਗਿਆ ਹੈ। ਚੈਲੰਜ ਕਰਨ ਦਾ ਰੀਜ਼ਨ ਇਹ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਵਾਲਾ syllabus ਜਿਹੜਾ ਫਸਟ ਜਿਹੜਾ ਕੰਡਕਟ ਕਰਾਇਆ ਗਿਆ ਸੀ, ਜਿਹੜਾ ਪੇਪਰ ਕਹਿ ਲਓ ਵੀ ਇੱਕ ਤਰੀਕੇ ਨਾਲ ਰੱਦ ਹੋਇਆ ਸੀ, ਠੀਕ ਹੈ, ਕਿ ਉਸ ਐਗਜ਼ਾਮ ਦਾ syllabus ਅਤੇ ਜਿਹੜਾ ਹੁਣ ਐਗਜ਼ਾਮ ਹੋਏਗਾ paper A, ਉਹਦਾ syllabus ਦੋਨਾਂ ਦਾ ਜਿਹੜਾ ਹੈ ਉਹ ਸਿਮੀਲਰ ਨੇ, ਸੇਮ ਨੇ, ਠੀਕ ਹੈ। ਇਹ ਗੱਲ ਸਾਹਮਣੇ ਆ ਰਹੀ ਹੈ। ਯਾਨੀ ਕਿ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਲਿਟਰੇਚਰ ਵਾਲਾ ਪਾਰਟ ਹੈ ਉਹ ਐਡ ਜ਼ਰੂਰ ਕੀਤਾ ਗਿਆ, ਲੇਕਿਨ ਉਹ ਬਹੁਤ ਘੱਟ ਹੈ। ਜਿਹੜਾ syllabus ਹੈ ਉਹ ਪਹਿਲਾਂ ਵਾਲੇ syllabus ਦੇ ਨਾਲ ਹੀ ਮਿਲਦਾ ਜੁਲਦਾ syllabus ਹੈ, ਇਸ ਕਰਕੇ syllabus ਨੂੰ ਜਿਹੜਾ ਚੈਲੰਜ ਕੀਤਾ ਗਿਆ, ਤਾਂ ਇਹਦੇ ਰਿਲੇਟਿਡ ਜਿਹੜਾ ਇਹ ਕੇਸ ਹੈ ਉਹ ਲੱਗਿਆ ਹੈ। ਪਰ ਜੇ ਤੁਸੀਂ ਕੇਸ ਨੂੰ, syllabus ਨੂੰ ਦੇਖੋ, ਉਹਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜਾ ਗ੍ਰਾਮੈਟੀਕਲ ਪਾਰਟ ਹੈ ਉਹ ਤਾਂ ਕਾਫੀ ਜ਼ਿਆਦਾ, ਲਿਟਰੇਚਰ ਬਹੁਤ ਘੱਟ ਹੈ, ਠੀਕ ਹੈ। ਅਤੇ ਹੁਣ ਇਹਦੇ ਰਿਲੇਟਿਡ ਰਿਵਿਊ ਵੀ ਲੱਗੀ ਹੋਈ ਹੈ। ਜੇਕਰ ਰਿਵਿਊ ਐਕਸੈਪਟ ਹੁੰਦੀ ਹੈ, ਫਿਰ ਤਾਂ ਇਹ ਜਿਹੜੀ ਭਰਤੀ ਇੱਕ ਤਰਫਾ ਹੋ ਜਾਣੀ ਹੈ, ਤਾਂ ਤੁਸੀਂ ਸਾਰੇ ਕਲੀਅਰ ਹੋ, ਠੀਕ ਹੈ। ਗੱਲ ਕਰ ਲਈਏ ਭਰਤੀ ਸੇਫ ਹੈ ਜਾਂ ਨਹੀਂ, ਭਰਤੀ ਬਿਲਕੁਲ ਸੇਫ ਹੈ। ਰਹੀ ਗੱਲ ਸਟੇ ਦੀ, paper A 'ਤੇ ਸਟੇ ਜਿਹੜਾ ਲੱਗੇਗਾ ਜਾਂ ਨਹੀਂ, ਤਾਂ ਦੇਖੋ ਤੁਹਾਨੂੰ ਪਤਾ ਹੈ ਕਿ 1 ਜੁਲਾਈ ਨੂੰ ਇਸਦੀ ਜਿਹੜੀ ਸੁਣਵਾਈ ਹੋਣ ਜਾ ਰਹੀ ਹੈ, ਇਹਦੀ ਤੁਸੀਂ ਤਰੀਕ ਇੱਥੇ ਨੋਟ ਕਰ ਸਕਦੇ ਹੋ ਜੀ। 1 ਜੁਲਾਈ ਨੂੰ ਇਸਦੀ ਸੁਣਵਾਈ ਹੈ, ਠੀਕ ਹੈ। ਕੇਸ ਨੰਬਰ ਵੀ ਤੁਸੀਂ ਨੋਟ ਕਰ ਸਕਦੇ ਹੋ। 1 ਜੁਲਾਈ ਨੂੰ ਜਿਹੜਾ ਇਸਦਾ ਸੁਣਵਾਈ ਹੋਣ ਜਾ ਰਹੀ ਹੈ, ਉਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੇਗਾ ਕਿ ਕਿਸ ਤਰੀਕੇ ਨਾਲ ਜਿਹੜੀ ਇਹ ਭਰਤੀ ਹੈ ਉਹ ਕੰਪਲੀਟ ਹੋਣੀ ਹੈ। ਯਾਨੀ ਜੇ ਤਾਂ ਦੇਖੋ ਨੈਕਸਟ ਡੇਟ ਮਿਲਦੀ ਹੈ, ਫਿਰ ਤਾਂ ਤੁਸੀਂ ਮੰਨ ਕੇ ਚੱਲੋ ਕਿ paper A 'ਤੇ ਸਟੇ ਲੱਗੇਗੀ, ਕਿਉਂਕਿ ਜਿਹੜਾ paper A ਨੂੰ ਲੈ ਕੇ ਹੀ ਮੁੱਦਾ ਬਾਰ-ਬਾਰ ਉਠਾਇਆ ਜਾ ਰਿਹਾ ਹੈ, ਠੀਕ ਹੈ। paper A ਦੇ ਉੱਪਰ ਹੋ ਸਕਦਾ ਸਟੇ ਲੱਗੇ, ਜੇਕਰ 1 ਜੁਲਾਈ ਨੂੰ ਕੋਈ ਪ੍ਰੋਪਰ ਜਿਹੜਾ ਇਸਦਾ ਹੱਲ ਨਾ ਹੋਇਆ ਜਾਂ ਪ੍ਰੋਪਰ ਜਿਹੜੀ ਇਸਦੀ ਸੁਣਵਾਈ ਨਾ ਹੋਈ, ਤਾਂ paper A ਦੇ ਉੱਪਰ ਸਟੇ ਲੱਗ ਸਕਦੀ ਹੈ। ਯਾਨੀ ਕਿ ਪੇਪਰ ਜਿਹੜਾ ਬਾਅਦ ਦੇ ਵਿੱਚ ਹੋ ਸਕਦਾ, ਜਿਵੇਂ ਤੁਹਾਨੂੰ ਪਤਾ ਹੈ ਕਿ ਜੁਲਾਈ ਦੇ ਵਿੱਚ ਕੰਡਕਟ ਕਰਾਇਆ ਜਾਏਗਾ, ਲੇਕਿਨ ਜੇਕਰ ਸੁਣਵਾਈ ਸਹੀ ਤਰੀਕੇ ਨਾਲ ਨਾ ਹੋਈ ਅਤੇ ਨੈਕਸਟ ਡੇਟ ਮਿਲ ਗਈ, ਜੇ ਕੇਸ ਡਿਸਮਿਸ ਨਾ ਹੋਇਆ, ਤਾਂ ਉਹਦੇ ਅਕੋਰਡਿੰਗ ਗੱਲ ਕਰ ਰਹੇ ਹਾਂ ਆਪਾਂ, ਤਾਂ ਫਿਰ ਜਿਹੜਾ ਐਗਜ਼ਾਮ ਹੈ ਉਹ ਬਾਅਦ ਦੇ ਵਿੱਚ ਕੰਡਕਟ ਕਰਾਇਆ ਜਾਏਗਾ। ਇਨ ਕੇਸ ਜੇਕਰ ਕੇਸ ਡਿਸਮਿਸ ਹੁੰਦਾ ਹੈ 1 ਜੁਲਾਈ ਨੂੰ ਹੀ ਪ੍ਰੋਪਰ ਸੁਣਵਾਈ ਦੇ ਨਾਲ, ਜੇਕਰ ਇੱਕ ਤਰਫੀ ਗੱਲ ਹੋ ਜਾਂਦੀ ਹੈ ਜੀ, ਫਿਰ ਤਾਂ ਐਗਜ਼ਾਮ ਦੀ ਜੋ ਡੇਟ ਹੈਗੀ ਆ ਉਹੀ ਰਹੇਗੀ। ਫਿਰ ਐਗਜ਼ਾਮ ਦੇ ਰਿਲੇਟਡ ਜਿਹੜਾ ਕੋਈ ਵੀ ਇਸ਼ੂ ਤੁਹਾਨੂੰ ਦੇਖਣ ਨੂੰ ਨਹੀਂ ਮਿਲਣ ਵਾਲਾ, ਠੀਕ ਹੈ ਜੀ। ਇੱਕ ਤਰੀਕੇ ਨਾਲ ਦੇਖਿਆ ਜਾਵੇ ਤਾਂ ਦੇਖੋ ਇਹ ਹੈ ਤਾਂ ਨਿਰਾਸ਼ਾਜਨਕ ਨਿਊਜ਼ ਹੈ, ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਪਹਿਲੀ ਗੱਲ ਤਾਂ ਜਿਹੜਾ paper A ਪਹਿਲਾਂ ਰੱਦ ਹੋਇਆ ਸੀ, ਉਹਦੇ ਤੋਂ ਹੀ ਬਹੁਤ ਸਾਰੇ ਕੈਂਡੀਡੇਟਸ ਨਿਰਾਸ਼ ਸਨ, ਬਹੁਤ ਸਾਰੇ ਕੈਂਡੀਡੇਟਸ ਅਪਸੈਟ ਸਨ, ਫਿਰ ਵੀ ਚਲੋ ਹੌਸਲਾ ਕਰਕੇ ਬੱਚੇ ਜਿਹੜੇ ਨੇ, ਕੈਂਡੀਡੇਟਸ ਜਿਹੜੇ ਨੇ, ਤਿਆਰੀ ਦੇ ਵਿੱਚ ਦੁਬਾਰਾ ਲੱਗੇ ਨੇ, ਲੇਕਿਨ ਹੁਣ ਫਿਰ ਤੋਂ ਇੱਕ ਜਿਹੜਾ ਨਵਾਂ ਕੇਸ ਲਗਾ ਦਿੱਤਾ ਗਿਆ ਹੈ। ਤਾਂ ਬਹੁਤ ਹੈਰਾਨੀਜਨਕ ਗੱਲ ਹੈ। ਤੁਸੀਂ ਐਂ ਦੇਖ ਲਓ ਵੀ syllabus ਜਾਰੀ ਹੋਏ ਨੂੰ ਕਿੰਨਾ ਸਮਾਂ ਹੋ ਚੁੱਕਿਆ। ਜਦੋਂ syllabus ਜਾਰੀ ਹੋਇਆ ਸੀ, ਉਸ ਸਮੇਂ ਜੇ ਕਿਸੇ ਨੇ ਲਗਾਉਣਾ ਸੀ ਕੇਸ, ਜਦੋਂ ਓਬਜੈਕਸ਼ਨ ਕਰਨੀ ਸੀ, ਉਹ ਸਮਾਂ ਸੀ। ਇਹ ਹੁਣ ਕੋਈ ਜਦੋਂ ਐਗਜ਼ਾਮ ਡੇਟ ਆ ਗਈ ਡਿਪਾਰਟਮੈਂਟ ਵੱਲੋਂ ਅਤੇ ਹੁਣ ਕੇਸ ਲਗਾਇਆ ਜਾ ਰਿਹਾ, ਇਹ ਬੜੀ ਨਿਰਾਸ਼ਾਜਨਕ ਗੱਲ ਹੈ, ਕਿਉਂਕਿ ਇੰਨਾ ਸਮਾਂ ਆਲਰੇਡੀ ਕੈਂਡੀਡੇਟਸ ਤਿਆਰੀ ਕਰਦੇ ਨੂੰ ਹੋ ਗਏ, ਹੈ ਨਾ? ਅਤੇ ਇੱਕ ਕਹਿ ਲਓ ਵੀ ਸਬਰ ਬਹੁਤ ਔਖਾ ਬਣਾਇਆ ਹੋਇਆ ਸਟੂਡੈਂਟਸ ਨੇ, ਅਤੇ ਇਹ ਗੱਲ ਸਾਰਿਆਂ 'ਤੇ ਹੀ ਲਾਗੂ ਹੁੰਦੀ ਹੈ। ਜਿਹੜੇ ਕੈਂਡੀਡੇਟਸ ਓਥੈਂਟਿਕ ਨੇ, ਸਹੀ ਨੇ, ਜਿਹੜੇ ਕਿ ਮਿਹਨਤ ਕਰਨ ਵਾਲੇ ਨੇ, ਉਹਨਾਂ ਦੀ ਆਪਾਂ ਗੱਲ ਕਰ ਰਹੇ ਹਾਂ। ਬਹੁਤ ਮੁਸ਼ਕਿਲ ਹੁੰਦਾ ਏ ਇੱਕ ਹੀ ਐਗਜ਼ਾਮ ਨੂੰ ਬਾਰ-ਬਾਰ ਜਿਹੜਾ ਤਿਆਰੀ ਕਰਨਾ, ਆਪਣੇ ਆਪ ਨੂੰ ਸਮਝਾਉਣਾ। ਇਹ ਬਹੁਤ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਡੀਮੋਟੀਵੇਟ ਕਰਦੀਆਂ ਨੇ। ਫਿਰ ਵੀ ਸਟੂਡੈਂਟਸ ਆਪਣੀ ਹਿੰਮਤ ਨੂੰ ਬਰਕਰਾਰ ਕਰਕੇ ਹੋਏ ਜਿਹੜੀ ਹੈ ਤਿਆਰੀ ਕਰਦੇ ਨੇ, ਲੇਕਿਨ ਜਦੋਂ ਇਹ ਕੇਸਿਸ ਦੇ ਨਿਊਜ਼ਿਸ ਦੇਖਦੇ ਹਾਂ, ਹੈ ਨਾ, ਕੇਸ ਬਾਰੇ ਸੁਣਦੇ ਹਾਂ, ਫਿਰ ਕਿਤੇ ਨਾ ਜਾ ਕੇ ਜਿਹੜੀ ਹੈ ਸਟੂਡੈਂਟਸ ਨਿਰਾਸ਼ਾਜਨਕ ਹੋ ਜਾਂਦੇ ਨੇ। ਤਾਂ ਫਿਲਹਾਲ ਇਹਦੀ 1 ਜੁਲਾਈ ਨੂੰ ਸੁਣਵਾਈ ਹੈ। ਇਸ ਦੇ ਨਾਲ ਹੀ ਤੁਹਾਨੂੰ ਪਤਾ ਹੋਏਗਾ ਕਿ 23 64 ਭਰਤੀ ਦੀ ਵੀ 1 ਜੁਲਾਈ ਨੂੰ ਸੁਣਵਾਈ ਹੈ ਅਤੇ 5994 ਦੀ ਵੀ 1 ਜੁਲਾਈ ਨੂੰ ਹੀ ਸੁਣਵਾਈ ਹੈ। 1 ਜੁਲਾਈ ਨੂੰ ਦੇਖੋ, ਜੇ ਤਾਂ ਡਿਪਾਰਟਮੈਂਟ ਵੱਲੋਂ ਪ੍ਰੋਪਰ ਪੈਰਵੀ ਕੀਤੀ ਜਾਂਦੀ ਐਡਵੋਕੇਟਸ ਵੱਲੋਂ, ਠੀਕ ਹੈ, ਫਿਰ ਤਾਂ ਗੱਲ ਹੋ ਸਕਦੀ ਹੈ ਸਹੀ ਤਰੀਕੇ ਦੀ। ਜੇਕਰ ਦੇਖੋ ਪ੍ਰੋਪਰ ਸੁਣਵਾਈ ਨਾ ਹੋਈ ਤਾਂ paper A 'ਤੇ ਸਟੇ ਲੱਗੇਗੀ ਹੀ ਲੱਗੇਗੀ। ਇੱਥੇ ਮੈਂ ਕਿਸੇ ਨੂੰ ਡੀਮੋਟੀਵੇਟ ਨਹੀਂ ਕਰ ਰਹੀ ਹੈਗੀ, ਨਾ ਹੀ ਮੈਂ ਕਿਸੇ ਨੂੰ ਨੈਗੇਟਿਵ ਕਰ ਰਹੀ ਹਾਂ। ਜੋ ਸਿਚੁਏਸ਼ਨ ਚੱਲ ਰਹੀ ਆ, ਉਹਦੇ 'ਤੇ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਇਹ paper A ਨੂੰ ਲੈ ਕੇ ਚੈਲੰਜ ਕੀਤਾ ਜਾ ਰਿਹਾ ਅਤੇ paper A ਦੀ ਜਿਹੜੀ ਐਗਜ਼ਾਮ ਡੇਟ ਹੈ, ਆਲਰੇਡੀ ਆਊਟ ਹੋ ਚੁੱਕੀ ਹੈ, ਠੀਕ ਹੈ। ਤਾਂ ਜੇ paper A the syllabus ਦੁਬਾਰਾ ਤੋਂ ਕਹਿ ਲਓ ਚੈਲੰਜ ਹੁੰਦਾ ਜਾਂ ਕੋਈ ਇਹਦੇ 'ਤੇ ਦੁਬਾਰਾ ਇਸ਼ੂ ਉੱਠਦਾ, ਤਾਂ paper A ਰੁਕੇਗਾ ਹੀ ਰੁਕੇਗਾ, ਠੀਕ ਹੈ ਜੀ। ਪਰ ਜੇਕਰ ਰਿਵਿਊ ਅਸੈਪਟ ਹੁੰਦੀ ਹੈ, ਫਿਰ ਤਾਂ ਕੋਈ ਗੱਲ ਹੀ ਨਹੀਂ, ਫਿਰ ਤਾਂ ਜਿਹੜਾ ਪਹਿਲਾਂ ਤੁਹਾਡਾ ਪੇਪਰ ਆ, ਉਹਦੇ ਅਕੋਰਡਿੰਗ ਹੀ ਸਭ ਕੁਝ ਜਿਹੜਾ ਕੰਪਲੀਟ ਹੋ ਜਾਣਾ ਹੈ, ਠੀਕ ਹੈ। ਫਿਲਹਾਲ ਇਹ ਇਸ ਕੇਸ ਦੇ ਰਿਲੇਟਡ ਜਿਹੜੀਆਂ ਨੇ ਇਨਫੋਰਮੇਸ਼ਨਸ ਹੈਗੀਆਂ ਨੇ ਤੁਹਾਡੇ ਕੋਲ। ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰ ਲਈਏ, ਪੇਪਰ B ਦੁਬਾਰਾ ਹੋਏਗਾ? ਪੇਪਰ B ਕਿਸੇ ਵੀ ਹਾਲਤ ਦੇ ਵਿੱਚ ਦੁਬਾਰਾ ਨਹੀਂ ਹੋਣਾ, ਕਿਉਂਕਿ ਪੇਪਰ B ਬਿਲਕੁਲ ਸੇਫ ਹੈ, ਠੀਕ ਹੈ। ਤਾਂ ਇਹਦੇ ਰਿਗਾਰਡਿੰਗ ਕੋਈ ਵੀ ਤੁਸੀਂ ਆਪਣੇ ਅੰਦਰ ਡਾਊਟ ਨਾ ਰੱਖੋ, ਪੇਪਰ B ਦੁਬਾਰਾ ਨਹੀਂ ਹੋਣ ਵਾਲਾ, ਠੀਕ ਹੈ। ਭਰਤੀ ਬਿਲਕੁਲ ਸੇਫ ਹੈ। ਬਸ paper A ਦੇ syllabus ਨੂੰ ਰਿਲੇਟਡ ਲੈ ਕੇ ਜਿਹੜਾ ਕੋਈ ਇਸ਼ੂ ਸਾਹਮਣੇ ਆ ਰਿਹਾ ਹੁਣ, ਜਿਹੜਾ ਕਿ ਕੈਂਡੀਡੇਟਸ ਵੱਲੋਂ ਕੇਸ ਲਗਾਇਆ ਗਿਆ ਹੈ, ਠੀਕ ਹੈ ਜੀ। ਅਤੇ ਰਹੀ ਗੱਲ ਦੇਖੋ ਹੁਣ paper A ਦੇ ਰੱਦ ਹੋਣ ਦੀ ਜਾਂ paper A ਦੁਬਾਰਾ ਹੋਣ ਦੀ, ਤਾਂ ਦੇਖੋ ਪਹਿਲਾਂ paper A already ਰੱਦ ਹੋ ਚੁੱਕਿਆ ਹੈ, ਠੀਕ ਹੈ। ਦੁਬਾਰਾ syllabus ਜਾਰੀ ਕੀਤਾ ਗਿਆ ਸੀ ਅਤੇ ਹੁਣ ਜਿਹੜਾ ਐਗਜ਼ਾਮ ਕੰਡਕਟ ਕਰਾਇਆ ਜਾਣਾ ਸੀ ਨੈਕਸਟ ਮੰਥ, ਹੈ ਨਾ। ਫਿਲਹਾਲ ਦੇਖੋ ਕਿਤੇ ਨਾ ਕਿਤੇ ਇਹ ਵੀ ਦੇਖਣ ਨੂੰ ਮਿਲ ਸਕਦਾ ਕਿ ਡਿਪਾਰਟਮੈਂਟ ਆਪਣੀ ਤਰਫੋਂ ਸਹੀ ਤਰੀਕੇ ਨਾਲ ਪੈਰਵੀ ਕਰੇ, ਆਪਣੇ ਵੱਲੋਂ ਜਿਹੜਾ ਸਹੀ ਤਰੀਕੇ ਨਾਲ ਪੁਆਇੰਟਸ ਰੱਖੇ, ਅਤੇ ਹੋਣਾ ਵੀ ਇਸ ਤਰੀਕੇ ਨਾਲ ਹੀ ਚਾਹੀਦਾ ਹੈ, ਕਿਉਂਕਿ ਦੇਖੋ ਬਾਰ-ਬਾਰ, ਹੈ ਨਾ, ਤੁਸੀਂ ਇੱਕ ਹੀ ਐਗਜ਼ਾਮ ਨੂੰ ਟਾਰਗੇਟ ਕਰ ਰਹੇ ਹੋ, ਬਾਰ-ਬਾਰ ਤੁਸੀਂ ਉਹਦੇ syllabus ਨੂੰ ਹੀ ਚੈਲੰਜ ਕਰ ਰਹੇ ਹੋ, ਤਾਂ ਇਹ ਕੋਈ ਚੰਗੀ ਗੱਲ ਨਹੀਂ ਹੈਗੀ, ਠੀਕ ਹੈ। ਜਦੋਂ syllabus ਚੈਲੰਜ ਕਰਨ ਦਾ ਟਾਈਮ ਸੀ, ਉਸ ਟਾਈਮ ਤਾਂ ਸਾਰੇ ਪਤਾ ਨਹੀਂ ਕਿੱਥੇ ਹੁੰਦੇ ਨੇ ਜਦੋਂ ਇਹ ਕੇਸ ਲਗਾ ਦਿੰਦੇ ਨੇ। ਜਦੋਂ ਹੁਣ ਐਗਜ਼ਾਮ ਦਾ ਬੱਚਿਆਂ ਨੇ ਤਿਆਰੀ ਕਰ ਲਈ, ਬੱਚਿਆਂ ਨੂੰ ਕਿੰਨਾ ਟਾਈਮ ਹੋ ਗਿਆ ਤਿਆਰੀ ਕਰਦਿਆਂ ਨੂੰ, ਠੀਕ ਹੈ, ਅਤੇ ਉਸ ਸਮੇਂ ਜੇਕਰ ਕੇਸ ਲਗਾ ਰਹੇ ਹੋ ਤਾਂ ਬੜੀ ਕਿਤੇ ਨਾ ਕਿਤੇ ਕਹਿ ਲਓ ਵੀ ਮਾੜੀ ਗੱਲ ਹੈ ਇਹ। ਫਿਲਹਾਲ ਉਮੀਦ ਕਰਦੇ ਹਾਂ ਜੀ ਕਿ 1 ਜੁਲਾਈ ਨੂੰ ਕੋਈ ਨਾ ਕੋਈ ਜਿਹੜਾ ਸਹੀ ਤਰੀਕੇ ਦਾ ਫੈਸਲਾ ਦੇਖਣ ਨੂੰ ਮਿਲੇਗਾ। ਬੀ ਪੋਜ਼ੀਟਿਵ, ਠੀਕ ਹੈ। ਭਰਤੀ ਅੱਜ ਨਹੀਂ ਕੱਲ੍ਹ ਨੂੰ ਕੰਪਲੀਟ ਹੋ ਜਾਏਗੀ, ਸਬਰ ਬਣਾ ਕੇ ਰੱਖੋ।
ਜ਼ਰੂਰ ਕੋਈ ਨਾ ਕੋਈ ਜਿਹੜੀ ਇੱਕ ਤਰਫਾ ਇਹ ਭਰਤੀ ਜਿਹੜੀ ਹੈ ਕੰਪਲੀਟ ਹੋਏਗੀ ਹੀ ਹੋਏਗੀ, ਠੀਕ ਹੈ ਜੀ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ, ਕੁਐਸਚਨ ਹੋਵੇ, ਸੁਝਾਅ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਇਸ ਦੇ ਨਾਲ ਹੀ ਚੈਨਲ ਨਾਲ ਜ਼ਰੂਰ ਜੁੜ ਜਾਓ ਜੀ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਹਰ ਪ੍ਰਕਾਰ ਦੀ ਅਪਡੇਟਸ ਜਿਹੜੀਆਂ ਨੇ ਤੁਹਾਨੂੰ ਇਸ ਚੈਨਲ ਤੇ ਮਿਲਦੀਆਂ ਰਹਿਣਗੀਆਂ। WhatsApp group ਨਾਲ, ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਉਹਨਾਂ ਦਾ ਜਿਹੜਾ ਲਿੰਕ ਹੈ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ, ਉਹਦਾ ਜਿਹੜਾ ਵੀ ਲਿੰਕ ਹੈ ਉਹ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਵੀਡੀਓ ਦੇ ਨੀਚੇ ਜਿਹੜਾ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ, ਠੀਕ ਹੈ ਜੀ। ਫਿਲਹਾਲ ਇਹ ਸੀ ਅਪਡੇਟ। I hope ਤੁਹਾਡੇ ਹਰ ਪ੍ਰਕਾਰ ਦੇ ਜਿਹੜੇ ਡਾਊਟਸ ਨੇ ਕਲੀਅਰ ਹੋ ਗਏ ਹੋਣੇ। ਉਮੀਦ ਕਰਦੇ ਹਾਂ 1 ਜੁਲਾਈ ਨੂੰ ਕੋਈ ਨਾ ਕੋਈ ਜਿਹੜੀ ਪੋਜ਼ੀਟਿਵ ਨਿਊਜ਼ ਹੈ ਉਹ ਦੇਖਣ ਨੂੰ ਮਿਲੇਗੀ, ਠੀਕ ਹੈ ਜੀ। ਬਾਕੀ ਦੇਖੋ, ਇਹ ਤਾਂ ਗੱਲ ਹੁਣ ਜਿਹੜੇ ਕੈਂਡੀਡੇਟਸ ਇਹ ਨਾ ਸੋਚੋ ਕਿ ਅਸੀਂ ਤਿਆਰੀ ਛੱਡ ਦਈਏ ਜਾਂ ਹੁਣ ਪੇਪਰ ਹੋਏਗਾ ਵੀ ਜਾਂ ਨਹੀਂ, ਇਹ ਚੀਜ਼ ਨਾ ਸੋਚਿਓ। ਦੇਖੋ, ਚਾਹੇ ਸਿਲੇਬਸ ਦੁਬਾਰਾ ਜਾਰੀ ਹੋਵੇ, ਚਾਹੇ ਪੇਪਰ ਇਹ ਲੇਟ ਹੋਵੇ, ਜੋ ਵੀ ਹੋਵੇ, ਉਹਦੇ ਵਿੱਚ ਗ੍ਰੈਮਰ ਜਿਹੜੀ ਆ 100% ਸ਼ੋਰ ਹੋਏਗੀ ਹੀ ਹੋਏਗੀ, ਕਿਉਂਕਿ ਪੇਪਰ ਇਹ ਹੁੰਦਾ ਹੀ ਆਪਣੇ ਕੋਲ ਕੁਆਲੀਫਾਈਂਗ ਐਗਜ਼ਾਮ ਹੈ, ਜਿਸ ਦੇ ਵਿੱਚ ਜ਼ਿਆਦਾ ਪੋਰਸ਼ਨ ਜਿਹੜਾ ਹੈ ਗ੍ਰਾਮਰ ਦਾ ਕਵਰ ਕੀਤਾ ਜਾਂਦਾ ਹੈ, ਠੀਕ ਹੈ। ਤਾਂ ਇਸ ਕਰਕੇ ਆਪਦੀ ਤਿਆਰੀ ਰੱਖਿਓ, ਇਹ ਨਾ ਹੋਵੇ ਕਿ ਹੁਣ ਕੇਸਿਸ ਦੇ ਵਿੱਚ ਭੁੱਲ ਕੇ ਤੁਸੀਂ ਤਿਆਰੀ ਨੂੰ ਜਿਹੜਾ ਸਾਈਡ 'ਤੇ ਕਰ ਦਿਓ। ਇਹੋ ਜਿਹਾ ਕੁਛ ਨਹੀਂ ਹੋਣ ਵਾਲਾ। ਜੇਕਰ ਸਿਲੇਬਸ ਦੁਬਾਰਾ ਵੀ ਆਉਂਦਾ ਹੈ, ਕੋਈ ਵੀ ਦਿੱਕਤ ਆਉਂਦੀ ਹੈ, ਤਾਂ ਉਹਦੇ ਵਿੱਚ ਗ੍ਰਾਮਰ ਤੁਹਾਨੂੰ ਫਿਰ ਵੀ ਦੇਖਣ ਨੂੰ ਮਿਲੇਗੀ, ਠੀਕ ਹੈ। ਤਾਂ ਇਸ ਕਰਕੇ ਆਪਣੀ ਤਿਆਰੀ ਵੱਲ ਧਿਆਨ ਰੱਖਿਓ ਜੀ। ਇੱਥੇ ਕਿਸੇ ਦਾ ਕੁਛ ਨਹੀਂ ਪਤਾ ਹੈਗਾ ਕਿਹੜਾ ਨਵਾਂ ਕੇਸ ਦੁਬਾਰਾ ਤੋਂ ਕਿਵੇਂ ਜਿਹੜਾ ਲੱਗ ਜੇ, ਠੀਕ ਹੈ ਜੀ। ਫਿਲਹਾਲ ਇਹ ਹੈਗੀ ਸੀ ਅੱਜ ਦੀ ਅਪਡੇਟ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਆਪਣੇ ਜਿਹੜੇ ਸੁਝਾਅ ਨੇ ਇਸ ਕੇਸ ਦੇ ਰਿਲੇਟਡ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.